ਅੱਜ ਜਿਹੜੇ ਵੀਰ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਵੀਰੇ ਦਾ ਨਾਂ ਰੁਲਦੂ ਸਿੰਘ ਆ। ਤੇ ਜਦੋਂ ਵੀਰੇ ਨੂੰ ਸਾਡੇ ਕੋਲ ਲੈ ਕੇ ਆਏ ਸੀ ਨਾ ਵੀਹ ਸੌ ਬਾਈ ਦੇ ਵਿੱਚ, ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ, ਬਹੁਤ ਬੁਰੀ ਹਾਲਤ ਸੀ, ਕੁੱਟਮਾਰ ਕਰਦਾ ਸੀ, ਭੰਨ ਤੋੜ ਕਰਦਾ ਸੀ। ਇੱਥੇ ਆ ਕੇ ਵੀ ਸਾਡੇ ਕੋਲੇ ਬਹੁਤ ਅਪਸੈਟ ਰਿਹਾ ਵੀਰਾ। ਲਿਖਿਆ ਕੌਣ ਆ?
ਇਹ ਲਾਲ ਕੇ ਆ, ਲਾਲ ਕੇ ਆ।
ਆਹ ਦੇਖ ਇੱਧਰ, ਆਹ ਦੇਖ ਤਾਂ ਸਹੀ ਇੱਧਰ, ਓਏ ਆਹ ਦੇਖ ਤਾਂ ਸਹੀ।
ਲਾਲ ਕੇ ਆ, ਲਾਲ ਕੇ। ਲਾਲ ਕੇ ਹੀ ਆ।
ਹੁਣ ਘਰੇ ਤੋੜ ਭੰਨ ਬਹੁਤ ਜ਼ਿਆਦਾ ਕਰਦਾ, ਮੈਨੂੰ ਵੀ ਕੁੱਟਦਾ ਮਾਰਦਾ।
ਪਰ ਅੱਜ ਵੀਰਾ ਰੁਲਦੂ ਸਿੰਘ ਜਮਾਂ ਤੰਦਰੁਸਤ ਹੋ ਗਿਆ, ਆਪਣੇ ਘਰ ਚੱਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੇ ਵੀਰ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਵੀਰ ਵਾਸਤੇ ਅਰਦਾਸ ਕਰਿਓ, ਦੁਆ ਦਿਓ, ਕੋਈ ਅਸੀਸ ਦਿਓ ਵੀ ਇਹ ਵੀਰਾ ਘਰੇ ਜਾ ਕੇ ਵੀ ਆਪਣੇ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ, ਆਪਣੇ ਜੀਵਨ 'ਚ ਅੱਗੇ ਮਾਂ ਪਿਓ ਦੀ ਸੇਵਾ ਕਰ ਸਕੇ। ਕਿਉਂਕਿ ਵੀਹ ਸੌ ਬਾਈ ਦੇ ਵਿੱਚ ਬਾਈ ਗਿਆਰਾਂ ਬਾਈ ਨੂੰ ਸਾਡੇ ਕੋਲੇ ਵੀਰ ਆਇਆ ਸੀ। ਵੀਰੇ ਦਾ ਨਾਂ ਰੁਲਦੂ ਸਿੰਘ ਆ, ਬਾਪ ਦਾ ਨਾਮ ਲਾਲਜੀਤ ਆ, ਪਿੰਡ ਆ ਬਾਈ ਦਾ ਜਿਹੜਾ ਉਹ ਬੁਰਜ ਹਰੀਕੇ ਆ, ਜੈਤੋ ਦੇ ਕੋਲੇ, ਫਰੀਦਕੋਟ ਜ਼ਿਲ੍ਹੇ 'ਚ। ਉੱਥੇ ਬਸਤੀ ਆ ਬਾਬਾ ਜੀਵਨ ਸਿੰਘ ਜੀ ਨਗਰ, ਉੱਥੇ ਰਹਿੰਦਾ ਵੀਰਾ। ਤੇ ਜਦੋਂ ਵੀਰੇ ਨੂੰ ਸਾਡੇ ਕੋਲ ਲੈ ਕੇ ਆਏ ਸੀ ਨਾ ਵੀਹ ਸੌ ਬਾਈ ਦੇ ਵਿੱਚ, ਸੰਗਲਾਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ, ਬਹੁਤ ਬੁਰੀ ਹਾਲਤ ਸੀ, ਕੁੱਟਮਾਰ ਕਰਦਾ ਸੀ, ਭੰਨ ਤੋੜ ਕਰਦਾ ਸੀ। ਇੱਥੇ ਆ ਕੇ ਵੀ ਸਾਡੇ ਕੋਲੇ ਬਹੁਤ ਅਪਸੈਟ ਰਿਹਾ ਵੀਰਾ। ਕਰੀਬ ਇੱਕ ਸਾਲ ਤਾਂ ਇਹਨੂੰ ਕੋਈ ਸੋਝੀ ਨਹੀਂ ਰਹੀ ਸੀ। ਫਿਰ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ ਬਿਲਕੁਲ ਠੀਕ ਹੁੰਦਾ ਹੁੰਦਾ ਅੱਜ ਆਪਣੇ ਘਰ ਜਾਣ ਜੋਗਾ ਹੋ ਗਿਆ ਵੀਰ। ਵੀਰ ਦੇ ਘਰ ਦੇ ਵਿੱਚ ਵੀ ਹਾਲਾਤ ਇਦਾਂ ਦੇ ਆ, ਮਾਤਾ ਵਿਚਾਰੀ ਲੋਕਾਂ ਦੇ ਘਰਾਂ 'ਚ ਘਰਾਂ ਝਾੜੂ ਪੋਚਾ ਕਰਕੇ ਜੀਵਨ ਬਤੀਤ ਕਰਦੀ ਆ, ਕਿਵੇਂ ਨਾ ਕਿਵੇਂ ਇਹਨੂੰ ਪਾਲਦੀ ਰਹੀ। ਧੰਨਵਾਦ ਆ ਅੱਜ ਜਿਹੜਾ ਪਿੰਡ ਦੇ ਲੋਕ ਨਾਲ ਇਕੱਠੇ ਹੋ ਕੇ ਮਾਤਾ ਦੇ ਨਾਲ ਲੈਣ ਆਏ ਉਹਨੂੰ। ਅੱਜ ਇੱਥੇ ਜਦੋਂ ਛੱਡਣ ਆਏ ਸੀ, ਸੁਖਜੀਤ ਕੌਰ ਸੀ ਉਹਨਾਂ ਦੇ ਮਾਤਾ ਜੀ, ਤੇ ਨਾਲ ਗਗਨਦੀਪ ਪੰਚਾਇਤ ਦੇ ਨਾਲ ਆਏ ਸੀ ਸਰਪੰਚ ਹੁਣੀ। ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉਸ ਟਾਈਮ ਗਰੀਬਣੀ ਮਾਂ ਦੀ ਪੁਕਾਰ ਸੁਣੀ, ਕਿਉਂਕਿ ਨਹੀਂ ਤਾਂ ਇਹਨੇ ਕੁੱਟ-ਕੁੱਟ ਘਰੇ ਮਾਂ ਮਾਰ ਦੇਣੀ ਸੀ। ਪਰ ਅੱਜ ਵੀਰਾ ਰੁਲਦੂ ਸਿੰਘ ਜਮਾਂ ਤੰਦਰੁਸਤ ਹੋ ਗਿਆ, ਆਪਣੇ ਘਰ ਚੱਲਿਆ। ਬਸ ਉਹ ਮਾਂ ਦੀ ਆਪਣੀ ਦੀ ਸੇਵਾ ਕਰ ਸਕੇ। ਮਾਂ ਦੇ ਇਸ ਵਕਤ ਦੇ ਵਿੱਚ ਬੁੱਢੇ ਬਾਰੇ ਉਹ ਮਾਂ ਨੂੰ ਸਕੂਨ ਦੇ ਸਕੇ। ਬਸ ਇਹ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ, ਕਿੰਨਾਂ ਨੂੰ ਲੈਣ ਆਏ ਹੋ ਅੱਜ?
ਰੁਲਦੂ ਸਿੰਘ ਆ ਜੀ, ਡਬਲ ਨਾਂ ਲੱਖਾ ਸਿੰਘ।
ਕੀ ਹੋਇਆ ਸੀਗਾ ਜੀ ਉਹਨਾਂ ਨੂੰ ਜਦੋਂ ਲੈ ਕੇ ਆਏ ਸੀਗੇ?
ਉਹ ਦਿਮਾਗੀ ਤੌਰ ਤੇ ਸੀਗਾ ਬੇਟੇ।
ਕਿੰਨੇ ਟਾਈਮ ਤੋਂ ਸੀਗਾ?
ਹੈਂ ਜੀ?
ਕਿੰਨੇ ਟਾਈਮ ਤੋਂ ਸੀਗਾ ਇੱਦਾਂ?
ਉਹ ਪਹਿਲਾਂ ਸਾਲ ਸਾਰਾ ਹੋ ਗਿਆ, ਸਾਲ ਤਾਂ ਊਂ ਗੁੰਮ ਹੋਇਆ ਰਿਹਾ, ਗਵਾਚਿਆ ਰਿਹਾ। ਫਿਰ ਉਸ ਤੋਂ ਬਾਅਦ ਅਸੀਂ ਲੱਭ ਕੇ ਫਿਰ ਇੱਥੇ ਜਮ੍ਹਾਂ ਕਰਾਇਆ ਸੀ। ਉਦੋਂ ਪਹਿਲਾਂ ਵੀ
ਕੋਈ ਨਸ਼ਾ ਨਸ਼ਾ ਕਰਦਾ ਸੀ ਕੋਈ?
ਉਹ ਥੋੜ੍ਹਾ ਬਹੁਤਾ ਬਾਹਰ ਫਿਰਨ ਨਾਲ ਕਰਨ ਲੱਗ ਗਿਆ ਸੀ ਬੇਟੇ।
ਹਾਂ, ਦੱਸਣਾ ਤਾਂ ਹੋਰ।
ਹਾਂ, ਇਹੋ ਜਿਹਾ ਸੁੱਖਾ ਸੁੱਖਾ ਹੀ ਖਾਂਦਾ ਹੋਣਾ, ਘਰੇ ਤਾਂ ਕੁਛ ਖਾਣ ਨੂੰ।
ਕਿੰਨਾ ਕੁ ਟਾਈਮ ਹੋ ਗਿਆ ਮਾਤਾ ਇੱਥੇ ਛੱਡ ਕੇ ਗਿਆ ਨੂੰ?
ਇੱਥੇ ਤਾਂ ਹੋ ਜਾਣਾ ਜੀ ਸਾਲ, ਸਾਲ ਤਾਂ ਮੈਨੂੰ ਗਈ ਨੂੰ ਹੋ ਜਾਣਾ, ਮੈਂ ਝੂਠ ਨਹੀਂ ਮਾਰਦੀ ਗੀ।
ਤੁਸੀਂ ਫਿਰ ਮਿਲਣ ਕਾਹਤੋਂ ਨਹੀਂ ਆਏ ਮਾਤਾ ਇੱਥੇ?
ਮੈਂ ਬੇਟੇ ਮੇਰੇ ਨਾਲ ਮਜਬੂਰੀ ਹੋ ਗਈ ਸੀ, ਮੇਰੇ ਨਾਲ ਸੱਟਾਂ ਲੱਗ ਗਈਆਂ ਸੀਗੀਆਂ।
ਇਕੱਲੇ ਆ, ਮਜਬੂਰੀ ਆ ਵੀਰੇ ਇਹਨਾਂ ਦੀ ਬਾਹਲੀ।
ਲੈ ਕੇ ਆਣਾ ਮਾਤਾ ਘਰੇ ਹੁਣ ਉਹਨਾਂ ਨੂੰ?
ਹਾਂਜੀ ਬੇਟੇ, ਲੈ ਕੇ ਜਾਣਾ।